ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ, ਸ਼ਰਧਾ ਤੇ ਭਾਵਨਾ ਦੇ ਨਾਲ ਕਰੋਗੇ ਤਾਂ ਤੁਹਾਡੀ ਤਰੱਕੀ ਇੰਨੀ ਜ਼ਿਆਦਾ ਹੋਵੇਗੀ, ਇੰਨੀ ਜ਼ਿਆਦਾ ਹੋਣੀ ਸ਼ੁਰੂ ਹੋ ਜਾਵੇਗੀ ਕਿ ਲੋਕ ਤੁਹਾਡੇ ਤੋਂ ਸੜਨਾ ਸ਼ੁਰੂ ਕਰ ਦੇਣਗੇ। ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਹ ਸਾਡੇ ਘਰ ਦੀ ਸਾਰੀ ਗਰੀਬੀ ਨੂੰ ਦੂਰ ਕਰ ਦੇਵੇਗਾ। ਜੇਕਰ ਸਾਡੇ ਕਾਰੋਬਾਰ ਨਹੀਂ ਚੱਲ ਰਹੇ ਤਾਂ ਕਾਰੋਬਾਰ ਚੱਲਣੇ ਸ਼ੁਰੂ ਹੋ ਜਾਣਗੇ, ਪੈਸੇ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ ਤੇ ਜਿੰਨੇ ਵੀ ਸਾਡੇ ਘਰ ਦੀਆਂ ਪ੍ਰੋਬਲਮ ਨੇ, ਲੜਾਈ ਝਗੜੇ ਨੇ, ਪੈਸੇ ਦੇ ਨਾਲ ਸੰਬੰਧਿਤ ਤਾਂ ਪ੍ਰੋਬਲਮ ਦੂਰ ਹੋਣਗੀਆਂ। ਇਸ ਤੋਂ ਇਲਾਵਾ ਜੇਕਰ ਸਾਡੇ ਘਰ ਦੇ ਵਿੱਚ ਕੋਈ ਵੀ ਪ੍ਰੋਬਲਮ, ਮੁਸ਼ਕਿਲ ਚੱਲ ਰਹੀ ਹੈ ਤਾਂ ਉਹ ਵੀ ਤੁਹਾਡੀ ਦੂਰ ਹੋ ਜਾਵੇਗੀ। ਹੁਣ ਗੱਲ ਕਰਦੇ ਹਾਂ ਇਸ ਉਪਾਅ ਨੂੰ ਅਸੀਂ ਕਦੋਂ, ਕਿਵੇਂ ਤੇ ਕਿਹੜੇ ਸਮੇਂ ਕਰਨਾ ਹੈ ਤੇ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਅਸੀਂ ਅੱਜ ਤੁਹਾਨੂੰ ਬਹੁਤ ਹੀ ਵਧੀਆ ਚਮਤਕਾਰੀ ਅਦਰਕ ਤੇ ਦੋ ਲਾਲ ਮਿਰਚ ਦੇ ਦੋ ਉਪਾਅ ਦੱਸਣ ਵਾਲੇ ਹਾਂ, ਜੋ ਕਿ ਤੁਹਾਨੂੰ ਕਰੋੜਾਪਤੀ ਤੇ ਅਰਬਾਪਤੀ ਬਣਾ ਸਕਦੇ ਆ। ਜੇਕਰ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਤੰਗੀ ਬਣੀ ਰਹਿੰਦੀ ਏ ਤਾਂ ਉਹ ਵੀ ਬਿਲਕੁਲ ਠੀਕ ਹੋ ਜਾਵੇਗੀ। ਜੇਕਰ ਤੁਹਾਨੂੰ ਕੋਈ ਦੁਸ਼ਮਣ ਬਹੁਤ ਹੀ ਸਮੇਂ ਤੋਂ ਤੰਗ ਪਰੇਸ਼ਾਨ ਕਰ ਰਿਹਾ ਤਾਂ ਉਹ ਵੀ ਬਿਲਕੁਲ ਤੁਹਾਡੇ ਤੋਂ ਪਾਸਾ ਵੱਟ ਲਵੇਗਾ। ਜੇਕਰ ਤੁਹਾਡੀ ਸੁੱਤੀ ਹੋਈ ਕਿਸਮਤ ਏ, ਤੁਹਾਡੀ ਕਿਸਮਤ ਤੁਹਾਡਾ ਸਾਥ ਨਹੀਂ ਦਿੰਦੀ, ਤੁਹਾਡੀ ਸੁੱਤੀ ਹੋਈ ਕਿਸਮਤ ਵੀ ਜਾਗ ਜਾਵੇਗੀ। ਇਹਨੂੰ ਤੁਸੀਂ ਸੱਚਮੁੱਚ ਹੀ ਚਮਤਕਾਰੀ ਵੀ ਕਹਿ ਸਕਦੇ ਹੋ। ਇਸੇ ਤਰੀਕੇ ਦੇ ਨਾਲ ਕੁਝ ਅਦਰਕ ਤੇ ਦੋ ਲਾਲ ਮਿਰਚਾਂ ਦੇ ਇਸ ਤਰ੍ਹਾਂ ਦੇ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸਾਂਝੇ ਕਰਾਂਗੇ। ਇਹਨਾਂ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਦੁਸ਼ਮਣਾਂ ਤੁਹਾਡੇ ਘਰ ਦੇ ਉੱਪਰ ਕਰਵਾਇਆ ਹੋਇਆ ਦੁਸ਼ਮਣਾਂ ਦਾ ਜੋ ਵੀ ਏ ਕੀਤੇ ਕਿਰਾਏ ਦਾ, ਕਹਿਣ ਦਾ ਭਾਵ ਨਾਸ਼ ਹੋਵੇਗਾ। ਤੁਹਾਡਾ ਘਰ ਬਹੁਤ ਸਾਰੇ ਪੈਸਿਆਂ ਦੇ ਨਾਲ ਭਰ ਜਾਵੇਗਾ। ਤੇ ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਉਪਾਅ ਨੂੰ ਕਦੋਂ ਤੇ ਕਿਵੇਂ ਕਰਨਾ, ਇਹ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਸੋ ਇਸੇ ਤਰੀਕੇ ਦੇ ਨਾਲ ਹੁਣ ਆਪਾਂ ਮੇਨ ਪੁਆਇੰਟ ਤੇ ਉਪਾਅ ਦੀ ਗੱਲ ਕਰਦੇ ਹਾਂ। ਉਹ ਕਿਹੜੇ ਦੋ ਉਪਾਅ ਨੇ ਅਦਰਕ ਤੇ ਦੋ ਲਾਲ ਮਿਰਚਾਂ ਦੇ? ਤੁਸੀਂ ਕੀ ਕਰਨਾ, ਇੱਕ ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਲੈ ਲੈਣਾ ਏ ਤੇ ਨਾਲ ਲੈ ਲੈਣੀਆਂ ਦੋ ਸੁੱਕੀਆਂ ਲਾਲ ਮਿਰਚਾਂ। ਇਹ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ ਤੇ ਜਾਂ ਫਿਰ ਤੁਸੀਂ ਇਹ ਸਮਝ ਸਕਦੇ ਹੋ ਕਿ ਤੁਹਾਡੀ ਜ਼ਿੰਦਗੀ ਨੂੰ ਜਾਂ ਫਿਰ ਤੁਹਾਡੀ ਸੁੱਤੀ ਹੋਈ ਕਿਸਮਤ ਨੂੰ ਜਗਾ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਪਿੰਡ ਸ਼ਹਿਰ ਦੇ ਵਿੱਚ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਦਾ ਹੈ ਜੋ ਕਾਫੀ ਜ਼ਿਆਦਾ ਪਰੇਸ਼ਾਨ ਕਰ ਰਿਹਾ ਹੋਵੇ, ਕਾਫੀ ਲੰਬੇ ਸਮੇਂ ਤੋਂ ਤੁਹਾਡੀ ਜਿਹੜੀ ਮੁਸ਼ਕਲ ਏ ਉਹ ਹੱਲ ਨਹੀਂ ਹੋ ਰਹੀ, ਕਹਿਣ ਦਾ ਭਾਵ ਕਿ ਰੁਕੇ ਹੋਏ ਕਾਰੋਬਾਰ ਨਹੀਂ ਚੱਲ ਰਹੇ, ਤਾਂ ਉਹ ਇਸ ਅਦਰਕ ਤੇ ਲਾਲ ਮਿਰਚ ਦੇ ਉਪਾਅ ਨੂੰ ਜ਼ਰੂਰ ਕਰਨ। ਇਹ ਉਪਾਅ ਦੇ ਨਾਲ ਸਾਰੀ ਪ੍ਰੋਬਲਮ ਦੂਰ ਹੋ ਜਾਵੇਗੀ। ਇਸ ਤੋਂ ਇਲਾਵਾ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਪਰੇਸ਼ਾਨੀ ਜਾਂ ਤੁਹਾਡੇ ਘਰ ਕਾਫੀ ਲੰਬੇ ਸਮੇਂ ਤੋਂ ਕਲਾ ਕਲੇਸ਼, ਇਹ ਸਾਰੀਆਂ ਮੁਸ਼ਕਲਾਂ ਵੀ ਤੁਹਾਡੀਆਂ ਇਹ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਣਗੀਆਂ, ਕਿਉਂਕਿ ਅਦਰਕ ਦੇ ਛੋਟੇ ਜਿਹੇ ਟੁਕੜੇ ਤੇ ਲਾਲ ਮਿਰਚ ਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਤੇ ਪਾਵਰ ਹੁੰਦੀ ਹੈ, ਜਿਹੜਾ ਸਭ ਤੋਂ ਹੀ ਜ਼ਿਆਦਾ ਗੁੱਸੇ ਵਾਲਾ ਗ੍ਰਹਿ ਹੁੰਦਾ ਹੈ, ਇਹ ਉਸ ਨੂੰ ਕੰਟਰੋਲ ਕਰਨ ਦੀ ਪਾਵਰ ਰੱਖਦਾ ਹੈ। ਤੇ ਇਸ ਕਰਕੇ ਤੁਸੀਂ ਇਸ ਅਦਰਕ ਦੇ ਟੁਕੜੇ ਤੇ ਲਾਲ ਮਿਰਚ ਦੇ ਨਾਲ ਆਪਣੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹੋ। ਤੇ ਜਦੋਂ ਤੁਸੀਂ ਇਹ ਉਪਾਅ ਕਰੋਗੇ ਤਾਂ ਜੋ ਤੁਹਾਡੇ ਦੁਸ਼ਮਣ ਨੇ, ਵਿਰੋਧੀ ਨੇ ਦੇਖ ਕੇ ਜਾਂ ਫਿਰ ਹੋਰ ਮਨੁੱਖ ਵੀ ਨੇ, ਉਹ ਇਹੀ ਸੋਚਣ ਲੱਗ ਜਾਣਗੇ ਕਿ ਇਹਨਾਂ ਦੇ ਘਰ ਦੇ ਵਿੱਚ ਸਭ ਕੁਝ ਸੁੱਤੇ ਸਿੱਧ ਕਿਵੇਂ ਠੀਕ ਚੱਲ ਰਿਹਾ ਹੈ। ਜਿਸ ਦੇ ਨਾਲ ਉਹਨਾਂ ਦੇ ਮਨ ਵਿੱਚ ਇਹ ਸੋਚ ਜ਼ਰੂਰ ਆਵੇਗੀ ਕਿ ਇਹਨਾਂ ਦੇ ਘਰ ਵਿੱਚ ਇੰਨਾ ਪੈਸਾ ਆ ਕਿੱਥੋਂ ਰਿਹਾ, ਇਹ ਕਿਵੇਂ ਕਾਮਯਾਬੀ ਹਾਸਲ ਕਰ ਰਹੇ ਨੇ, ਇਹ ਸਾਡੇ ਤੋਂ ਥੱਲੇ ਹੁੰਦੇ ਸੀ, ਅੱਜ ਇੰਨੀਆਂ ਉੱਚੀਆਂ ਬੁਲੰਦੀਆਂ ਤੇ ਕਿਵੇਂ ਹੋ ਗਏ। ਇਹ ਸੋਚ ਕੇ ਉਹ ਸੋਚੀ ਪੈ ਜਾਣਗੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸਿਰਫ ਤਾਂ ਸਿਰਫ ਅਦਰਕ ਦੇ ਛੋਟੇ ਜਿਹੇ ਟੁਕੜੇ ਤੇ ਦੋ ਲਾਲ ਮਿਰਚ ਦੇ ਦੋ ਛੋਟੇ-ਛੋਟੇ ਉਪਾਅ ਹੀ ਸਾਂਝੇ ਕਰਾਂਗੇ, ਕਿਉਂਕਿ ਜੇਕਰ ਅਸੀਂ ਤੁਹਾਡੇ ਨਾਲ ਅਦਰਕ ਦੇ, ਲਾਲ ਮਿਰਚ ਦੇ ਹੋਰ ਉਪਾਅ ਸਾਂਝੇ ਕਰਨ ਲੱਗੇ ਤਾਂ ਵੀਡੀਓ ਦੀ ਲੈਂਥ ਬਹੁਤ ਜ਼ਿਆਦਾ ਲੰਬੀ ਹੋ ਜਾਵੇਗੀ। ਇਸ ਕਰਕੇ ਦੋ ਚਮਤਕਾਰੀ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਇਹ ਦੋ ਉਪਾਅ ਹੀ ਜਿਹੜੇ ਤੁਹਾਨੂੰ ਧਨ ਦੇ ਨਾਲ ਮਾਲਾਮਾਲ ਕਰ ਦੇਣਗੇ।
ਗੱਲ ਕਰਦੇ ਹਾਂ ਸਭ ਤੋਂ ਪਹਿਲੇ ਉਪਾਅ ਦੀ। ਜੇਕਰ ਤੁਹਾਡੇ ਤੇ ਕਾਫੀ ਜ਼ਿਆਦਾ ਕਰਜ਼ਾ ਹੋ ਗਿਆ ਜਾਂ ਫਿਰ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ ਹੈ, ਤੁਹਾਡੀ ਇਹ ਸਾਰੀ ਪਰੇਸ਼ਾਨੀ ਜਿਹੜੀ ਵੀ ਹੈ ਇਸ ਉਪਾਅ ਨੂੰ ਕਰਨ ਦੇ ਨਾਲ ਹਮੇਸ਼ਾ ਦੇ ਲਈ ਦੂਰ ਹੋ ਜਾਵੇਗੀ। ਇਸ ਤੋਂ ਇਲਾਵਾ ਜਿਹੜਾ ਦੂਸਰਾ ਉਪਾਅ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ, ਉਹ ਦੂਸਰੇ ਉਪਾਅ ਨੂੰ ਕਰਨ ਦੇ ਨਾਲ ਜਿਹੜੀ ਵੀ ਤੁਹਾਡੇ ਘਰ ਦੇ ਵਿੱਚ ਪੈਸਿਆਂ ਨੂੰ ਲੈ ਕੇ ਪਰੇਸ਼ਾਨੀ ਹੈ, ਉਹ ਬਿਲਕੁਲ ਤੁਹਾਡੀ ਪਰੇਸ਼ਾਨੀ ਠੀਕ ਹੋ ਜਾਵੇਗੀ। ਪੈਸਿਆਂ ਦੀ ਬਣੀ ਹੋਈ ਸਾਰੀ ਮੁਸ਼ਕਿਲ ਵੀ ਦੂਰ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਜਿਹੜਾ ਦਿਨ ਹੈ ਉਹ ਮੰਗਲਵਾਰ ਦਾ ਹੋਣਾ ਚਾਹੀਦਾ ਹੈ। ਇਸ ਉਪਾਅ ਨੂੰ ਤੁਸੀਂ ਮੰਗਲਵਾਰ ਵਾਲੇ ਦਿਨ ਹੀ ਕਰਨਾ ਹੈ ਤੇ ਕਿੰਨੇ ਮੰਗਲਵਾਰ ਕਰਨਾ ਹੈ, ਕਿੰਨੇ ਵਜੇ ਕਰਨਾ ਹੈ, ਰਾਤ ਨੂੰ ਕਰਨਾ ਹੈ ਜਾਂ ਦਿਨ ਦੇ ਸਮੇਂ ਕਰਨਾ ਹੈ, ਇਹ ਸਾਰੀ ਜਾਣਕਾਰੀ ਵੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਇਸ ਉਪਾਅ ਨੂੰ ਤੁਸੀਂ 5 ਮੰਗਲਵਾਰ ਕਰਨਾ ਹੈ, ਲਗਾਤਾਰ ਕਰਨਾ ਹੈ ਤੇ ਰਾਤ ਨੂੰ ਕਰਨਾ ਹੈ 12 ਵੱਜਣ ਤੋਂ ਪਹਿਲਾਂ ਪਹਿਲਾਂ। ਤੁਸੀਂ ਰਾਤ ਨੂੰ 12 ਵਜੇ ਤੋਂ ਬਾਅਦ ਕਰਦੇ ਹੋ ਜੇਕਰ ਇਸ ਉਪਾਅ ਨੂੰ, ਉਸ ਸਮੇਂ ਕੀ ਇਹ ਦੂਸਰਾ ਦਿਨ ਸ਼ੁਰੂ ਹੋ ਜਾਂਦਾ ਹੈ ਤੇ ਦੂਸਰਾ ਅਗਲਾ ਦਿਨ ਬੁੱਧਵਾਰ ਦਾ ਹੁੰਦਾ ਹੈ। 12 ਵਜੇ ਤੋਂ ਪਹਿਲਾਂ ਰਾਤ ਦੇ ਸਮੇਂ ਤੁਸੀਂ ਮੰਗਲਵਾਰ ਦੇ ਦਿਨ ਕਿਸੇ ਵੀ ਮੰਗਲਵਾਰ ਨੂੰ ਇਹ ਉਪਾਅ ਤੁਸੀਂ ਸ਼ੁਰੂ ਕਰ ਸਕਦੇ ਹੋ, ਪਰ ਕਰਨਾ ਤੁਸੀਂ 12 ਵਜੇ ਤੋਂ ਪਹਿਲਾਂ ਹੋਵੇਗਾ। ਤੇ ਉਪਾਅ ਕਰਨ ਦੇ ਲਈ ਤੁਹਾਨੂੰ ਚਾਹੀਦਾ ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਤੇ ਇਸ ਦੇ ਨਾਲ ਨਾਲ ਤੁਹਾਨੂੰ 2 ਲਾਲ ਮਿਰਚਾਂ ਚਾਹੀਦੀਆਂ ਨੇ। ਉਹ ਸਾਫ਼ ਸੁਥਰਾ ਹੋਣਾ ਚਾਹੀਦਾ ਤੇ ਜਿਹੜੀ ਲਾਲ ਮਿਰਚ ਹੈ ਉਹ ਵੀ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਅਦਰਕ ਦਾ ਟੁਕੜਾ ਖਾਸ ਕਰਕੇ ਸਾਫ਼ ਹੋਣਾ ਚਾਹੀਦਾ, ਕਿਉਂਕਿ ਕਈ ਵਾਰ ਜਦੋਂ ਅਸੀਂ ਅਦਰਕ ਲੈ ਕੇ ਆਉਣੇ ਆ ਤਾਂ ਉਹ ਖਰਾਬ ਹੁੰਦਾ ਜਾਂ ਗਲਿਆ ਹੁੰਦਾ ਹੈ। ਸੋ ਇਸੇ ਤਰੀਕੇ ਦੇ ਨਾਲ ਤੁਸੀਂ ਬਿਲਕੁਲ ਸਾਫ਼ ਸੁਥਰਾ ਤੇ ਫਰੈਸ਼ ਇੱਕ ਛੋਟਾ ਜਿਹਾ ਅਦਰਕ ਦਾ ਟੁਕੜਾ ਲੈ ਲੈਣਾ ਹੈ ਤੇ ਜਿਹੜੀਆਂ ਲਾਲ ਮਿਰਚਾਂ ਲੈਣੀਆਂ ਨੇ ਤੁਸੀਂ ਉਹ ਵੀ ਡੰਡੀ ਵਾਲੀਆਂ ਲੈਣੀਆਂ ਨੇ। ਤੁਸੀਂ ਅਦਰਕ ਦੇ ਟੁਕੜੇ ਤੇ 2 ਲਾਲ ਮਿਰਚਾਂ ਨੂੰ ਕੀ ਕਰਨਾ, ਜਾਂ ਤਾਂ ਤੁਸੀਂ ਮੌਲੀ ਦਾ ਧਾਗਾ ਲੈ ਸਕਦੇ ਹੋ ਤੇ ਜਾਂ ਫਿਰ ਲਾਲ ਧਾਗਾ ਲੈ ਕੇ ਤੇ ਤੁਸੀਂ ਇਸ ਅਦਰਕ ਦੇ ਟੁਕੜੇ ਤੇ ਲਾਲ ਮਿਰਚਾਂ ਨੂੰ ਤੁਸੀਂ ਬੰਨ੍ਹ ਲੈਣਾ ਹੈ। ਇੱਕ ਇਹਨਾਂ ਦੀ ਗੱਠ ਲਗਾ ਕੇ ਤੇ ਇੱਕ ਲਾਲ ਰੰਗ ਦਾ ਕੱਪੜਾ ਲੈਣਾ, ਉਸ ਦੇ ਵਿੱਚ ਰੱਖ ਕੇ ਇੱਕ ਤੁਸੀਂ ਪੋਟਲੀ ਤਿਆਰ ਕਰ ਲੈਣੀ ਹੈ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਜਿਸ ਸਥਾਨ ਤੇ ਆਪਣਾ ਪਾਠ ਪੂਜਾ ਦਾ ਕੋਈ ਵੀ ਸਥਾਨ ਘਰ ਦੇ ਵਿੱਚ ਬਣਾਇਆ ਹੋਇਆ, ਉੱਥੇ ਲਿਜਾ ਕੇ ਇਸ ਨੂੰ ਤੁਸੀਂ ਰੱਖ ਦੇਣਾ। ਸੋ ਇਹ ਉਪਾਅ ਤਾਂ ਤੁਸੀਂ ਰਾਤ ਦੇ ਸਮੇਂ ਕਰਨਾ ਤੇ ਇਸ ਤੋਂ ਇਲਾਵਾ ਤੁਸੀਂ ਹੋਰ ਕੋਈ ਵੀ ਕੰਮ ਨਹੀਂ ਕਰਨਾ। ਤੇ ਇਸੇ ਤਰ੍ਹਾਂ ਇਸ ਉਪਾਅ ਨੂੰ ਰਾਤ ਦੇ ਸਮੇਂ ਜਦੋਂ ਵੀ ਅਸੀਂ ਕਰਨਾ ਹੈ, ਜਿੱਥੇ ਅਸੀਂ ਪਾਠ ਪੂਜਾ ਕਰਦੇ ਹਾਂ ਉਸ ਸਥਾਨ ਤੇ ਰੱਖ ਕੇ ਤੁਸੀਂ ਰਾਤ ਦੇ ਸਮੇਂ ਇਸ ਨੂੰ ਸੌਂ ਜਾਣਾ ਹੈ।
ਤੇ ਸਵੇਰੇ ਅਗਲੇ ਦਿਨ ਸੌਣ ਤੋਂ ਬਾਅਦ ਦੇ ਵਿੱਚ ਬੁੱਧਵਾਰ ਨੂੰ ਤੁਸੀਂ ਸਵੇਰੇ ਉੱਠ ਕੇ ਨਹਾ ਧੋ ਕੇ ਚੰਗੀ ਤਰ੍ਹਾਂ ਤੇ ਜੇਕਰ ਤੁਸੀਂ ਨਹੀਂ ਇਸ਼ਨਾਨ ਕਰ ਸਕਦੇ ਤਾਂ ਤੁਸੀਂ ਆਪਣਾ ਹੱਥ ਮੂੰਹ ਧੋ ਕੇ ਵੀ ਇਸ ਕੰਮ ਨੂੰ ਕਰ ਸਕਦੇ ਹੋ। ਇਹ ਜਿਹੜੀ ਤੁਸੀਂ ਪੋਟਲੀ ਤਿਆਰ ਕੀਤੀ ਸੀ, ਇਸ ਪੋਟਲੀ ਨੂੰ ਜਿਹੜਾ ਸਾਡੇ ਘਰ ਦਾ ਮੇਨ ਗੇਟ ਹੁੰਦਾ ਏ, ਉਸ ਤੋਂ ਜਿਹੜਾ ਅਗਲਾ ਗੇਟ ਆਪਣੇ ਘਰ ਦਾ ਕਮਰੇ ਦਾ ਹੁੰਦਾ ਹੈ, ਜਿਸ ਗੇਟ ਤੋਂ ਅਸੀਂ ਆਪਣੇ ਕਮਰੇ ਦੇ ਅੰਦਰ ਐਂਟਰ ਹੁੰਨੇ ਆ, ਉਸ ਗੇਟ ਤੇ ਤੁਸੀਂ ਇਸ ਪੋਟਲੀ ਨੂੰ ਲਟਕਾ ਦੇਣਾ ਹੈ। ਤੁਸੀਂ ਇਸ ਤਰੀਕੇ ਦੇ ਨਾਲ ਲਟਕਾ ਸਕਦੇ ਹੋ, ਉੱਪਰ ਕੀ ਕੋਈ ਕੱਪੜਾ ਵੀ ਪਾ ਸਕਦੇ ਹੋ ਤੇ ਨਹੀਂ ਤਾਂ ਫਿਰ ਤੁਸੀਂ ਕੋਈ ਜੇਕਰ ਸੀਨਰੀ ਜਾਂ ਫੋਟੋ ਲੱਗੀ ਹੋਈ ਹੈ ਤੇ ਉਸ ਦੇ ਬੈਕ ਸਾਈਡ ਤੇ ਵੀ ਇਸ ਨੂੰ ਲਟਕਾ ਸਕਦੇ ਹੋ ਤਾਂ ਜੋ ਕਿ ਆਉਂਦੇ ਜਾਂਦੇ ਕਿਸੇ ਨੂੰ ਵੀ ਦਿਖਾਈ ਨਾ ਦੇਵੇ। ਸੋ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨ ਤੋਂ ਬਾਅਦ ਇਸ ਤੁਸੀਂ ਪੋਟਲੀ ਨੂੰ ਇੱਕ ਹਫ਼ਤਾ ਪੂਰਾ ਇੱਥੇ ਲਟਕਦੇ ਰਹਿਣ ਦੇਣਾ ਹੈ ਤੇ ਅਗਲੇ ਹਫ਼ਤੇ ਨੂੰ ਤੁਸੀਂ ਇਸ ਪੋਟਲੀ ਨੂੰ ਤੁਸੀਂ ਜਲ ਪ੍ਰਵਾਹ ਕਰ ਆਉਣਾ ਤੇ ਸੇਮ ਇਸੇ ਪ੍ਰੋਸੈਸ ਦੇ ਨਾਲ ਤੁਸੀਂ ਇੱਕ ਹੋਰ ਪੋਟਲੀ ਤਿਆਰ ਕਰਨੀ ਹੈ ਤੇ ਉਸ ਨੂੰ ਇਸ ਤਰੀਕੇ ਦੇ ਨਾਲ ਲਟਕਾ ਦੇਣਾ ਹੈ। ਜਿਹੜੀ ਪੋਟਲੀ ਤੁਸੀਂ ਪੁਰਾਣੀ ਹੋਵੇਗੀ, ਲਾਸਟ ਮੰਗਲਵਾਰ ਉਪਾਅ ਕੀਤਾ ਹੋਵੇਗਾ, ਉਹ ਤੁਸੀਂ ਸਵੇਰ ਦੇ ਸਮੇਂ ਜਲ ਪ੍ਰਵਾਹ ਕਰ ਦੇਣੀ ਹੈ ਤੇ ਰਾਤ ਦੇ ਸਮੇਂ ਨਵੀਂ ਤਿਆਰ ਕਰਕੇ ਇਹ ਉਪਾਅ ਤੁਸੀਂ ਕਰ ਲੈਣਾ ਹੈ। ਜੇਕਰ ਤੁਸੀਂ ਜਲ ਪ੍ਰਵਾਹ ਨਹੀਂ ਕਰ ਸਕਦੇ ਤਾਂ ਇਸ ਨੂੰ ਕਿਸੇ ਵੀ ਦਰਖਤ ਤੇ ਤੁਸੀਂ ਟੰਗ ਕੇ ਆ ਸਕਦੇ ਹੋ। ਇਸ ਗੱਲ ਦਾ ਧਿਆਨ ਰੱਖਿਓ ਕਿ ਦਰਖਤ ਦੇ ਨੀਚੇ ਨਹੀਂ ਰੱਖਣੀ, ਟੰਗ ਕੇ ਆਉਣੀ ਹੈ ਤੇ ਜਿਸ ਵੀ ਦਰਖਤ ਤੇ ਤੁਸੀਂ ਟੰਗ ਰਹੇ ਹੋ ਉਹ ਦਰਖਤ ਜਿਹੜਾ ਉਹ ਕੰਡਿਆਂ ਵਾਲਾ ਨਹੀਂ ਹੋਣਾ ਚਾਹੀਦਾ। ਇਹ ਸੀ ਪਹਿਲਾ ਉਪਾਅ ਤੇ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਇਸ ਤੋਂ ਇਲਾਵਾ ਜਿਹੜਾ ਕੋਈ ਮਨੁੱਖ ਵਿਅਕਤੀ ਤੁਹਾਨੂੰ ਪਰੇਸ਼ਾਨ ਕਰ ਰਿਹਾ, ਉਹ ਆਪਣੇ ਆਪ ਹੀ ਤੁਹਾਡੇ ਤੋਂ ਪਾਸਾ ਕਰ ਲਵੇਗਾ। ਦੂਸਰਾ ਉਪਾਅ ਜੋ ਕਿ ਸਾਡੇ ਘਰ ਦੀ ਪਰੇਸ਼ਾਨੀ ਨੂੰ ਦੂਰ ਕਰਦਾ ਹੈ, ਪੈਸੇ ਦੀ ਪਰੇਸ਼ਾਨੀ ਜਿਹੜੀ ਸਾਡੇ ਘਰ ਦੇ ਵਿੱਚੋਂ ਦੂਰ ਹੋ ਜਾਂਦੀ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ ਜਾਂ ਇਸ ਤਰ੍ਹਾਂ ਲੱਗਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਕਿਸੇ ਨੇ ਪੈਸਿਆਂ ਤੇ ਧਨ ਦੌਲਤ ਤੇ ਧਨ ਮਾਲ ਤੇ ਉੱਪਰ ਰੋਕ ਲਗਾ ਦਿੱਤੀ ਹੈ ਤੇ ਤੁਹਾਡਾ ਚੱਲਦਾ ਚੱਲਦਾ ਕਾਰੋਬਾਰ ਹੈ ਜਿਹੜਾ ਉਹ ਰੁਕ ਗਿਆ। ਇਸ ਦੇ ਲਈ ਤੁਸੀਂ ਨੇ ਇੱਕ ਛੋਟਾ ਜਿਹਾ ਅਦਰਕ ਦਾ ਟੁਕੜਾ ਤੇ ਤੁਸੀਂ 5 ਲਾਲ ਸੁੱਕੀਆਂ ਮਿਰਚਾਂ ਲੈਣੀਆਂ ਨੇ। ਇਹ ਉਪਾਅ ਵੀ ਤੁਸੀਂ ਮੰਗਲਵਾਰ ਨੂੰ ਹੀ ਕਰਨਾ ਹੈ। ਇਸ ਨੂੰ ਵੀ ਤੁਸੀਂ 5 ਮੰਗਲਵਾਰ ਲਗਾਤਾਰ ਕਰਨਾ ਹੈ। ਜਿਵੇਂ ਪਹਿਲੇ ਉਪਾਅ ਦੇ ਵਿੱਚ ਤੁਸੀਂ ਪੋਟਲੀ ਤਿਆਰ ਕੀਤੀ ਸੀ, ਇਸ ਦੇ ਵਿੱਚ ਪੋਟਲੀ ਤਿਆਰ ਨਹੀਂ ਕਰਨੀ। ਇਸ ਦੇ ਵਿੱਚ ਤੁਸੀਂ ਸਿਰਫ ਤਾਂ ਸਿਰਫ ਕੀ ਕਰਨਾ ਹੈ, ਜਿਹੜਾ ਅਦਰਕ ਦਾ ਟੁਕੜਾ ਲਿਆ ਹੈ ਤੇ 5 ਲਾਲ ਮਿਰਚਾਂ ਨੂੰ ਤੁਸੀਂ ਪਾਠ ਪੂਜਾ ਵਾਲੇ ਸਥਾਨ ਤੇ ਜਾ ਕੇ ਰੱਖ ਦੇਣਾ ਹੈ। ਇਸ ਉਪਾਅ ਨੂੰ ਵੀ ਤੁਸੀਂ ਰਾਤ ਦੇ ਸਮੇਂ ਹੀ ਕਰਨਾ ਹੈ ਤੇ ਇਸ ਦੇ ਵਿੱਚ ਤੁਸੀਂ ਹੱਥ ਜੋੜ ਕੇ ਬੈਠਣਾ ਹੈ ਤੇ ਜਿਹੜਾ ਵੀ ਤੁਸੀਂ ਆਪਣਾ ਨਾਮ ਬਾਣੀ ਦਾ ਸਿਮਰਨ ਕਰਨ ਸਮੇਂ ਪਰਮਾਤਮਾ ਨੂੰ ਤੁਸੀਂ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ ਉਹਨਾਂ ਦੇ ਨਾਮ ਦਾ 5 ਤੋਂ 10 ਮਿੰਟ ਤੁਸੀਂ ਸਿਮਰਨ ਕਰਨਾ ਹੈ। ਸਿਮਰਨ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਰਾਮ ਦੇ ਨਾਲ ਸੌਂ ਜਾਣਾ ਹੈ। ਇਸ ਨੂੰ ਤੁਸੀਂ ਉੱਥੇ ਹੀ ਪਿਆ ਰਹਿਣ ਦੇਣਾ ਤੇ ਅਗਲੇ ਦਿਨ ਬੁੱਧਵਾਰ ਦੀ ਸਵੇਰ ਨੂੰ ਤੁਸੀਂ ਉੱਠ ਕੇ ਨਹਾ ਧੋ ਲੈਣਾ ਹੈ। ਨਹਾ ਧੋ ਕੇ ਇੱਕ ਛੋਟਾ ਜਿਹਾ ਲਾਲ ਰੰਗ ਦਾ ਕੱਪੜਾ ਲੈ ਲੈਣਾ, ਜਿੰਨਾ ਕੁ ਰੁਮਾਲ ਹੁੰਦਾ ਏ। ਇਹ ਲਾਲ ਮਿਰਚਾਂ ਤੇ ਅਦਰਕ ਦੇ ਟੁਕੜੇ ਨੂੰ ਤੁਸੀਂ ਇਸ ਕੱਪੜੇ ਦੇ ਵਿੱਚ ਲਪੇਟ ਲੈਣਾ ਤੇ ਲਪੇਟਣ ਦੇ ਬਾਅਦ ਦੇ ਵਿੱਚ ਜਿੱਥੇ ਵੀ ਤੁਸੀਂ ਆਪਣੇ ਘਰ ਦੇ ਵਿੱਚ ਘਰ ਦਾ ਜੋ ਵੀ ਪੈਸਾ, ਤਿਜੋਰੀ ਦੇ ਵਿੱਚ ਜੋ ਵੀ ਗਹਿਣੇ ਰੱਖਦੇ ਹੋ, ਲੋਕਰ ਦੇ ਵਿੱਚ ਜਿੱਥੇ ਤੁਹਾਡਾ ਗੋਲਡ ਹੁੰਦਾ ਜਾਂ ਪੈਸਾ ਜਾਂ ਹੋਰ ਸਮਾਨ ਹੁੰਦਾ, ਤੁਸੀਂ ਉੱਥੇ ਇਸ ਅਦਰਕ ਦੇ ਟੁਕੜੇ ਤੇ ਲਾਲ ਮਿਰਚਾਂ ਨੂੰ ਰੱਖ ਦੇਣਾ। ਇਹ ਤੁਹਾਡੇ ਘਰ ਦੇ ਵਿੱਚੋਂ ਕਰਜ਼ੇ ਦੀ ਸਮੱਸਿਆ ਨੂੰ ਦੂਰ ਕਰੇਗਾ, ਦੁਸ਼ਮਣ ਦੇ ਕੀਤੇ ਕਰਾਏ ਨੂੰ ਦੂਰ ਕਰੇਗਾ ਤੇ ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਜੋ ਕਿ ਪੈਸਾ ਨਹੀਂ ਆ ਰਿਹਾ ਜਾਂ ਪੈਸੇ ਦੇ ਵਿੱਚ ਬਰਕਤ ਨਹੀਂ ਪੈ ਰਹੀ, ਉਹ ਵੀ ਪਵੇਗੀ। ਇਹ ਸਾਰੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ ਇਹ ਉਪਾਅ ਕਰਨ ਦੇ ਨਾਲ। ਇਸ ਉਪਾਅ ਨੂੰ ਤੁਸੀਂ 5 ਤੇ 2 ਸੁੱਕੀਆਂ ਲਾਲ ਮਿਰਚਾਂ ਤੇ ਇੱਕ ਛੋਟੇ ਜਿਹੇ ਅਦਰਕ ਦੇ ਟੁਕੜੇ ਦੇ ਨਾਲ ਕਰਨਾ ਹੋਵੇਗਾ। ਬਹੁਤ ਹੀ ਸਿੰਪਲ ਜਿਹਾ ਉਪਾਅ ਹੈ। ਇੱਕ ਵਾਰ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ ਤੇ ਇਸ ਤੇ ਤੁਸੀਂ ਚਮਤਕਾਰੀ ਫਾਇਦੇ ਜ਼ਰੂਰ ਤੁਹਾਨੂੰ ਮਿਲਣਗੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਵੀਡੀਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।